ਕੀ ਪ੍ਰੈਸ ਕਾਨਫਰੰਸ ਅੱਜ ਜਿਹੜਾ ਮਉਦੇਸ਼ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਪੰਜਾਬ ਦੀ ਆਵਾਮ ਨੂੰ ਜਿੰਨੇ ਵੀ ਪੱਤਰਕਾਰ ਭਰਾ ਇੱਥੇ ਪਹੁੰਚੇ ਨੇ ਉਹਨਾਂ ਦੇ ਮਾਧਿਅਮ ਦੁਆਰਾ ਇਹੋ ਬੇਨਤੀ ਹੈ ਵੀ ਜੋ ਭਾਈ ਅਮਰਿਤਪਾਲ ਸਿੰਘ ਦੀ ਜੋ ਅਗਵਾਈ ਵਿੱਚ ਚੱਲ ਰਹੀ ਬਾਰਿਸ਼ ਪੰਜਾਬ ਦੇ ਜਥੇਬੰਦੀ ਹੈ ਉਸ ਦੇ ਵਿੱਚੋਂ ਸਿਰਫ 10 ਨੌਜਵਾਨ ਜੋ ਐਨਐਸਏ ਲਾ ਕੇ ਦਿਬਰੂਗੜ੍ਹ ਦੀ ਜੇਲ੍ਹ ਵਿੱਚ ਨજરਬੰਦ ਨੇ ਸਿਰਫ ਉਹ ਨਹੀਂ ਹੈਗੇ ਉਹਨਾਂ ਦੇ ਨਾਲ 30 ਤੋਂ 32 ਹੋਰ ਨੌਜਵਾਨ ਵੀ ਨੇ ਜਿਹੜੇ ਇਸ ਸਮੇਂ ਜੋ ਅਜਨਾਲਾ ਕੇਸ ਹੈ ਤੇ ਹੋਰ ਬਈ ਕਾਫੀ ਇਹੋ ਜਿਹੇ ਜੋ ਝੂਠੇ ਕੇਸ ਬਣਾ ਕੇ ਜੋ ਅੰਮ੍ਰਿਤਸਰ ਦੀ ਜੇਲ੍ਹ ਵਿੱਚ ਰੱਖੇ ਗਏ ਜਿਨ੍ਹਾਂ ਦੇ ਵਿੱਚ ਜਿਹੜੇ ਨਾਂ ਹੈਗੇ ਨੇ ਜਿਨ੍ਹਾਂ ਦਾ ਜੋ ਚਲਾਨ ਪੇਸ਼ ਹੋਇਆ ਅੰਮ੍ਰਿਤਸਰ ਦੀ ਅਦਾਲਤ ਦੇ ਵਿੱਚ ਇੱਕ ਗੁਰਪਾਲ ਸਿੰਘ ਨੇ ਗੁਰਵੀਰ ਸਿੰਘ ਨੇ ਬਲਜਿੰਦਰ ਸਿੰਘ ਨੇ ਸਵਰੀਤ ਸਿੰਘ ਨੇ ਅਮਨਦੀਪ ਸਿੰਘ ਨੇ ਅਜੀਤਪਾਲ ਸਿੰਘ ਹਰਵਿੰਦਰ ਸਿੰਘ ਹੁੰਦਲ ਭਪਿੰਦਰ ਸਿੰਘ ਉਰਫ ਸ਼ੇਰੂ ਸੁਖਮਨਜੀਤ ਸਿੰਘ ਉਸ ਸੁਖਾ ਹਰਪ੍ਰੀਤ ਸਿੰਘ ਓਂਕਾਰ ਸਿੰਘ ਹਰਕਰਨ ਸਿੰਘ ਸੁਖਪ੍ਰੀਤ ਸਿੰਘ ਈਸ਼ਵਰ ਸਿੰਘ ਰੰਜੋਸ਼ ਸਿੰਘ ਬਲਵਿੰਦਰ ਸਿੰਘ ਗੁਰਜੋਤ ਸਿੰਘ ਪਰਸ਼ੋਦਨ ਸਿੰਘ ਜਗਦੀਸ਼ ਸਿੰਘ ਹਰਮੇਲ ਸਿੰਘ ਜੋਦੇ ਕਲਵੰਤ ਸਿੰਘ ਫੌਜੀ ਮਨਦੀਪ ਸਿੰਘ ਮਵੀ ਰਜਿੰਦਰ ਸਿੰਘ ਰਣਜੀਤ ਸਿੰਘ ਸੁਖਵਿੰਦਰ ਸਿੰਘ ਮਨਪ੍ਰੀਤ ਸਿੰਘ ਬੱਗਾ ਤੇਜਿੰਦਰ ਸਿੰਘ ਗਿੱਲ ਗੁਰਪ੍ਰੀਤ ਸਿੰਘ ਤੇ ਹੋਰ ਜਿਹੜੇ ਇਹਨਾਂ ਦੇ ਸਾਥੀ ਇੱਕ ਦੋ ਕਪੂਰਥਲਾ ਜੇਲ੍ਹ ਦੇ ਵਿੱਚ ਤਾਂ ਇਥੋਂ ਜੋ ਸਾਡੀ ਇਹੋ ਬੇਨਤੀ ਹੈ ਜੋ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਉਹ ਪਹਿਲਾਂ ਇਲੈਕਸ਼ਨ ਜਿੱਤਣ ਤੋਂ ਪਹਿਲਾਂ ਇਹ ਗੱਲ ਆਂਦੇ ਹੁੰਦੇ ਸੀ ਵੀ ਮੈਂ ਪੰਜਾਬ ਦਾ ਪੁੱਤਰ ਹਾਂ ਤੇ ਮੈਂ ਪੰਜਾਬ ਦੇ ਲਈ ਖੜੋਤਾ ਹਾਂ ਤੇ ਮੈਂ ਸਮਝਦਾ ਇਸ ਸਮੇਂ ਉਹਨਾਂ ਨੂੰ ਇਹ ਕੀ ਪੰਜਾਬ ਦੇ ਪੁੱਤਰ ਨਹੀਂ ਦਿਖ ਰਹੇ ਜਿਹੜੇ ਇਸ ਸਮੇਂ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਜਿਨ੍ਹਾਂ ਨੂੰ ਵਿਦਾਊਟ ਐਣੀ ਜੋ ਤੁਸੀਂ ਲਾ ਲੋ ਐਵੀਡੈਂਸ ਗਰਾਉਂਡ ਇਹਨਾਂ ਨੇ ਪਰਚਿਆਂ ਦੇ ਵਿੱਚ ਪਾਇਆ ਹੋਇਆ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਨੌਜਵਾਨ ਦੀ ਇੱਕ ਨੌਜਵਾਨ ਸੀ ਸ਼ਿਵ ਕੁਮਾਰ ਸ਼ਰਮਾ ਜਿਸ ਨੇ ਜੋ ਭਾਈ ਅਮਰਿਤਪਾਲ ਸਿੰਘ ਤੋਂ ਤੇ ਉਹਨਾਂ ਦੇ ਸਾਥੀਆਂ ਤੋਂ ਉਹਨਾਂ ਨਾਲ ਰਲ ਕੇ ਉਹਨੇ ਜੋ ਅਮਰਿਤ ਛਕਿਆ ਉਹ ਸਿੰਘ ਸਜਿਆ ਉਸਨੇ ਆਵਦਾ ਨਾਂ ਰੱਖਿਆ ਅਜੀਤਪਾਲ ਸਿੰਘ ਖਾਲਸਾ ਤੇ ਉਹ ਜੋ ਸਿੰਘਾਂ ਵਾਲੇ ਪਿੰਡ ਦਾ ਹੈ ਤਾਂ ਉੱਥੇ ਦੇਖਿਆ ਜਾਵੇ ਇੱਕ ਅਖਬਾਰ ਦੇ ਵਿੱਚ ਵੀ ਖਬਰ ਛਪੀ ਸੀ ਵੀ ਉਸ ਦਿਨ ਜੋ ਸਬ ਇਨਸਪੈਕਟਰ ਅਮਨਦੀਪ ਸਿੰਘ ਹੈ ਜਿਹੜੇ ਕਠਾਣੇ ਦਾ ਉਸ ਨੇ 23 ਫਰਵਰੀ 2013 ਨੂੰ ਉਸ ਨੂੰ ਆਪਣੇ ਘਰੇ ਨજરਬੰਦ ਕੀਤਾ ਸੀ ਵੀ ਉਹ ਜਨਾਲੇ ਕਦੇ ਗਿਆ ਵੀ ਨਹੀਂ ਪਰ ਤਾਂ ਵੀ ਉਹਨੂੰ 1.5 ਸਾਲ ਤੋਂ ਵੱਧ ਹੋ ਗਿਆ ਜਨਾਲੇ ਦੇ ਜੋ ਜੀਲ ਕੱਟ ਰਿਹਾ ਉਹ ਅਮਰਸਰ ਜੀਲ ਦੇ ਵਿੱਚ ਤੇ ਉਸੇ ਤਰੀਕੇ ਦੇ ਨਾਲ ਇਹ ਪਰਿਵਾਰ ਬੈਠੇ ਜਿਨ੍ਹਾਂ ਦੇ ਪੁੱਤਰ ਨੇ ਉਹ ਸਾਰੇ ਜੀਲ ਕੱਟ ਰਿਹਾ ਜੋ ਇੱਕ ਮੈਂ ਕਹੂੰਗਾ ਇੱਕ ਟੀਵੀ ਚੈਨਲ ਦੇ ਨਾਲ ਜੋ ਮੁਖਾਤਬ ਹੋ ਰਹੇ ਸੀ ਸਰਦਾਰ ਭਗਵੰਤ ਸਿੰਘ ਮਾਨ ਉਸ ਦੇ ਵਿੱਚ ਕਹਿ ਰਹੇ ਸੀ ਵੀ ਅਸੀਂ ਸਿਰਫ 10 ਨੌਜਵਾਨਾਂ ਨੂੰ ਫੜੀਚੇ ਹੋ ਕੇ ਜੋ ਰੱਖਿਆ ਹੋਇਆ ਹੈ ਜਿਹੜੇ ਅਸੀਂ ਉੱਥੇ ਦਿਬਰੂਗੜ ਰੱਖੇ ਹੋਏ ਪਰ ਜੇ ਦੇਖਿਆ ਜਾਵੇ ਤਾਂ ਗਿਣਤੀ ਸਾਰੇ ਨੌਜਵਾਨਾਂ ਦੀ 40 ਤੋਂ 50 ਨੌਜਵਾਨ ਬੰਦੇ ਤਾਂ ਇਹਨਾਂ ਨੂੰ ਕਿਹੜੇ ਖਾਤੇ ਦੇ ਵਿੱਚ ਪਾਉਣਗੇ ਤਾਂ ਮੈਂ ਸਮਝਦਾ ਸਰਕਾਰ ਕੋਲੇ ਬੜੀ ਵੱਡੀ ਪਾਵਰ ਹੁੰਦੀ ਹੈ ਦੇਖੋ ਜੋ ਕੁਝ ਵੀ ਹੋਇਆ ਆ ਸਾਡੇ ਕੋਲੇ ਚਲਾਨ ਦੀ ਕਾਪੀ ਪਈ ਹੈ ਜੋ ਇਸ ਦੇ ਵਿੱਚ ਇੱਕ ਸਬ ਇਨਸਪੈਕਟਰ ਹੈ ਜਗਰਾਤ ਸਿੰਘ ਕਲੇਰ ਜਿਸ ਦੇ ਕਿਸੇ ਨੇ ਉੱਥੇ ਦੇਖੋ ਅਜਨਾਲੀ ਕਾਂਢ ਦੇ ਵਿੱਚ ਜੋ ਵੀ ਹੋਇਆ ਉੱਥੇ ਜਿਹੜੇ ਮੈਗੂਆ ਮਫਲਡ ਫੇਸਸ ਵਾਲੇ ਚਿਹਰੇ ਟਕੇ ਹੋਏ ਜਿਹੜੇ ਨੌਜਵਾਨ ਸੀ ਜਿਨ੍ਹਾਂ ਦੇ ਨਾਲ ਕੋਈ ਚੜੱਪ ਵੀ ਹੋਈ ਜਿਹੜੇ ਪੁਲਿਸ ਵਾਲਿਆਂ ਸੱਟਾਂ ਵੱਜੀਆਂ ਨੇ ਗ੍ਰੀਵियस ਇੰਜਰੀ 326 ਦੀ ਸੱਟ ਹੈ ਇੱਕ ਜੋ ਸਬ ਇਨਸਪੈਕਟਰ ਆ ਸੌਰੀ ਸੁਪਰੀਡੈਂਟ ਹੈ ਆਫ ਪੁਲਿਸ ਐਸਪੀ ਜਗਰਾਤ ਸਿੰਘ ਕਲੇ ਜਿਨ੍ਹਾਂ ਦੇ ਵਿੱਚ ਵੱਲ ਕਿਸੇ ਨੇ ਜੋ ਚਲਵਾ ਰੋੜਾ ਮਾਰਿਆ ਤਾਂ ਮੈਂ ਸਮਝਦਾ ਇੱਕ ਚਲਵੇਂ ਰੋੜਾ ਮਾਰਨ ਦੇ ਖਾਤਰ ਆ ਜਿਹੜੇ 40 ਪਰਿਵਾਰਾਂ ਨੂੰ ਸੂੜੀ ਟੰਗ ਰੱਖਿਆ ਹੈ ਇਸ ਮੈਂ ਕਹੂੰਗਾ ਸਰਕਾਰ ਨੇ ਤੁਸੀਂ ਦੇਖੋ ਹੋਰ ਜਿਹੜੀ ਕੋਈ ਇੰਜਰੀ ਹੈ ਸਿੰਪਲ ਇੰਜਰੀ ਹੈ ਜਿੰਨੇ ਪੁਲਿਸ ਮੁਲਾਜ਼ਮਾਂ ਦੇ ਕਿਸੇ ਨੇ 307 ਦੀ ਸੱਟ ਨਹੀਂ ਹੈਗੀ ਪਰ ਆ ਮੇਰੇ ਹਿਸਾਬ ਨਾਲ ਹੁਣ ਪੌਣੇ ਦੋ ਸਾਲ ਹੋ ਚੁੱਕੇ ਨੇ ਤੇ ਮੈਂ ਕਹੂੰਗਾ ਇਹ ਸੂੜੀ ਟੰਗੇ ਹੋਏ ਨੇ ਕਿੰਨੇ ਪਰਿਵਾਰ ਨੇ ਜਿਨ੍ਹਾਂ ਦੀ ਰੋਜੀ ਰੋਟੀ ਹੈ ਉਹ ਬੰਦ ਹੋ ਗਈ ਹੈ ਜਿਹੜੀਆਂ ਇੱਥੇ ਮਾਵਾਂ ਨੇ ਉਹ ਬਿਲਕਦੀਆਂ ਫਿਰਦੀਆਂ ਨੇ ਪੁੱਤਰਾਂ ਤੋਂ ਬਿਨਾਂ ਤਾਂ بڑا ਦੇਖਣ ਵਾਲੀ ਗੱਲ ਹੈ ਵੀ ਇੱਕ ਮੈਂ ਕਹੂਗਾ ਕੋਈ ਬਗਾਨਾ ਨਹੀਂ ਸਾਡੇ ਪੰਜਾਬ ਦੇ ਆਪਦੇ ਹੀ ਪੱਗਾਂ ਵਾਲੇ ਸਾਡੇ ਦੇ ਜਿਹੜੀ ਤਸ਼ੱਦਦ ਕਰ ਰਹੇ ਹੈ ਜਿਹੜੀ ਆ ਆਮ ਆਦਮੀ ਪਾਰਟੀ ਵਾਲੇ ਇਹਨਾਂ ਨੇ ਮੈਂ ਕਹੂਗਾ ਨਿਸ਼ਚੇ ਕਰ ਚੁੱਕੇ ਹੈ ਵੀ ਇਹਨਾਂ ਨੂੰ ਕਿਸੇ ਹੱਦ ਤੱਕ ਵੀ ਬਾਹਰ ਨਹੀਂ ਆਉਣਾ ਚਾਹੀਦਾ ਮੈਨੂੰ ਲੱਗਦਾ ਹੈ ਇਹਨਾਂ ਨੂੰ ਡਰ ਹੈ ਵੀ ਜੋ ਭਾਈ ਅਮਰਿਤਪਾਲ ਸਿੰਘ ਦੀ ਅਫਗਾਨ ਅਗਵਾਈ ਦੇ ਵਿੱਚ ਕੋਈ ਅਜਿਹੀ ਕੋਈ ਪੋਲੀਟੀਕਲ ਕੋਈ ਪਾਰਟੀ ਤਿਆਰ ਹੋ ਜੇਗੀ ਜਿਹੜੀ ਕਿ ਖੇਤਰੀ ਧਿਰ ਦਾ ਕੰਮ ਕਰੇਗੀ ਉਸ ਤੋਂ ਬਾਅਦ ਚੋ ਕਿਸੇ ਨੇ ਇਹਨਾਂ ਨੂੰ ਪੁੱਛਣਾ ਤਾਂ ਮੈਂ ਸਮਝਦਾ ਇਸੇ ਡਰ ਦੇ ਕਾਰਨ ਤੁਸੀਂ ਦੇਖੋ ਭਾਈ ਅਮਰਿਤਪਾਲ ਸਿੰਘ ਦੀ NSA ਵਧਾਈ ਹੈ 4 ਜੂਨ ਨੂੰ ਰਿਜ਼ਲਟ ਆਉਣਾ ਸੀ ਉਸ ਤੋਂ ਇੱਕ ਦਿਨ ਪਹਿਲਾਂ 3 ਜੂਨ ਨੂੰ ਇੱਕ ਸਾਲ ਦੀ NSA ਲਾਦ ਤਾਂ ਉਹਨਾਂ ਦੇ ਸਾਥੀਆਂ ਦੇ ਕੋਲੋਂ ਵੀ ਮੇਨੂੰ ਲੱਗਾ ਇਹੀ ਡਰ ਆ ਉਹਨਾਂ ਨੂੰ ਵੀ ਇੱਕ ਬੜੀ ਵੱਡੀ ਪੰਜਾਬ ਦੇ ਵਿੱਚ ਇੱਕ ਸਿਆਸੀ ਇੱਕ ਰਾਜਸੀ ਧਿੜ ਹੈ ਜੋ ਇਸਟੈਬਲਿਸ਼ ਹੋਣ ਜਾ ਰਹੀ ਹੈ ਤਾਂ ਉਸ ਨੂੰ ਦੇਖਦੇ ਹੋਏ ਉਹਨਾਂ ਨੇ ਇਹ ਪਰਚੇ ਦਰਜ ਕੀਤੇ ਤਾਂ ਮੈਂ ਸਮਝਦਾ ਕਿ ਜੋ ਸਰਕਾਰ ਹੈ ਜੋ ਮੁੱਖ ਮੰਤਰੀ ਸਰਦਾਰ ਭਗਵਤ ਸਿੰਘ ਮਾਨ ਉਹਨਾਂ ਨੂੰ ਸੋਚੀ ਤੋਂ ਕੰਮ ਲੈਣਾ ਚਾਹੀਦਾ ਸਰਕਾਰਾਂ ਕੋਲੇ ਬੜੀ ਵੱਡੀ ਪਾਵਰ ਹੁੰਦੀ ਹੈ ਉਹ ਜੇ ਚਾਹਣ ਤਾਂ ਬੜੀ ਆਸਾਨੀ ਦੇ ਨਾਲ ਇਹਨਾਂ ਪਰਚਿਆਂ ਦੇ ਵਿੱਚ ਕਲੋਜ਼ਰ ਰਿਪੋਰਟ ਦਾਇਰ ਕਰ ਸਕਦੇ ਨੇ ਬੜਾ ਸਮਾਂ ਹੋ ਗਿਆ 2 ਸਾਲ ਹੋਣ ਦੇ ਕਰੀਬ ਹੋ ਗਏ ਕਿਸੇ ਪੁਲਿਸ ਵਾਲੇ 307 ਦੀ ਕੋਈ ਡੇਂਜਰਸ ਟੂ ਲਾਈਫ ਸੱਟ ਵੀ ਹੈ ਨਹੀਂ ਤਾਂ ਜੇ ਪੁਲਿਸ ਚਾਵੇ ਤਾਂ ਉਹ ਮੁੱਖ ਮੰਤਰੀ ਸਾਹਿਬ ਦੇ ਜੋ ਪੰਜਾਬ ਦੇ ਗ੍ਰਹਿ ਮੰਤਰੀ ਵੀ ਨੇ ਹੋਮ ਮਿਨਿਸਟਰ ਵੀ ਨੇ ਉਹ ਜੇ ਚਾਹਣ ਤਾਂ ਜੇ ਅਜਨਾਲੀ ਕਿਸ ਦੀ ਫਾਈਲ ਹੀ ਬੰਦ ਕਰ ਸਕਦੇ ਜੋ ਪੁਲਿਸ ਹੈ ਇਸ ਦੇ ਵਿੱਚ ਤੁਸੀਂ ਨਾਲੋਂ ক্লোਜ਼ਰ ਰਿਪੋਰਟ ਦਾਇਰ ਕਰਕੇ ਜੋ ਐਂਟਰੀ ਇਸ ਰਿਪੋਰਟ ਧਾਇਰ ਕਰਕੇ ਜਿਵੇਂ ਵੱਡੇ ਵੱਡੇ ਸਿਆਸਤਦਾਨਾਂ ਦੇ ਕੀਸਿਆਂ ਦੇ ਵਿੱਚ ਹੁੰਦਾ ਹੈ ਵੀ ਜਿਵੇਂ ਕਿਸੇ ਦੀ ਪਾਵਰ ਆਉਂਦੀ ਹੈ ਉਹ ਜੇ ਕੋਈ ਮੁੱਖ ਮੰਤਰੀ ਹੁੰਦਾ ਹੈ ਉਹ ਨਾਲ ਦੀ ਨਾਲ ਮੁੱਖ ਮੰਤਰੀ ਆ ਦੇ ਸਾਰੇ ਪਰਚੇ ਬੰਦ ਕਰਾ ਦਿੰਦਾ ਹੁੰਦਾ ਹੈ ਤਾਂ ਦੇਖੋ ਬੜੀ ਵੱਡੀ ਇਹਨਾਂ ਨੂੰ ਸਜ਼ਾ ਮਿਲ ਗਈ ਹੈ ਕੋਈ ਐਡਾ ਗੁਨਾਹ ਵੀ ਕੋਈ ਨਹੀਂ ਸੀ ਨਾ ਇੱਕ ਕਿੰਨੇ ਨੌਜਵਾਨ ਸੀ ਜਿਹੜੇ ਕਦੇ ਅਜਨਾਰੇ ਥਾਣੇ ਗਏ ਵੀ ਨਹੀਂ ਤੇ ਉਹ ਵੀ ਜੇਲ੍ਹਾਂ ਦੇ ਵਿੱਚ ਅੰਦਰ ਨੇ ਤਾਂ ਮੈਂ ਸਮਝਦਾ ਸਰਕਾਰ ਨੂੰ ਸੋਚੀ ਤੋਂ ਕੰਮ ਲੈਣਾ ਚਾਹੀਦਾ ਹੈ ਤੇ ਇਹਨਾਂ ਪਰਿਵਾਰਾਂ ਦੇ ਚਿਹਰਿਆਂ ਵੱਲ ਦੇਖ ਕੇ ਕੋਈ ਨਾ ਕੋਈ ਤਾਂ ਦਿਲ ਦੇ ਵਿੱਚ ਹਮਦਰਦੀ ਰੱਖਣੀ ਚਾਹੀਦੀ ਹੈ ਕੁਸ਼ਤਾ ਇਹਨਾਂ ਦਾ ਹੱਲ ਕਰਨਾ ਚਾਹੀਦਾ ਹੈ ਕਾਚ ਕਿੰਨੇ ਕਿ ਤੁਹਾਡੇ ਇਧਾਂ ਚ ਪਰਿਵਾਰ ਰੇ ਸੇ ਆਏ ਨੇ ਤੇ ਕਿਹੜੀਆਂ-ਕਿਹੜੀਆਂ ਧਰਾਵਾਂ ਦੇ ਤਹਿਤ ਮਾਮਲੇ ਦਰਜ ਕੀਤੇ ਗਏ ਨੇ ਦੇਖੋ ਜੋ 32 ਨੌਜਵਾਨ ਨੇ ਇਸ ਸਮੇਂ ਜਿਨ੍ਹਾਂ ਦੇ ਮੈਂ ਨਾਂ ਲਏ ਸੀ ਇਹ ਬਹੁਤੇ ਜੋ ਅਜਨਾਲਾ ਪੁਲਿਸ ਸਟੇਸ਼ਨ ਵਾਲਾ ਇਨਸੀਡੈਂਟ ਹੋਇਆ ਸੀ 23 ਫਰਵਰੀ 2023 ਨੂੰ ਜੋ 307 ਦਾ ਪਰਚਾ ਦਰਜ ਹੋਇਆ ਸੀ ਉਸ ਦੇ ਵਿੱਚ ਇਹ ਅੰਦਰ ਨੇ ਤੇ ਉਸ ਤੋਂ ਬਾਅਦ ਉਹ ਕਾਫੀ ਹੋਰ ਝੂਠੇ-ਘੂਠੇ ਪਰਚੇ ਵੀ ਬਣਾ ਦਿੱਤੇ ਗਏ ਨੇ ਕਿ ਕਿਸੇ ਨੇ ਕੋਈ ਬੈਰੀਕੇਡ ਤੋੜ ਦਿੱਤਾ 26 ਨੰਬਰ ਖਲਚੀਆਂ ਦਾ ਪਰਚਾ ਇੱਕ ਮਹਤਪੂਰਥ ਥਾਣੇ ਦਾ ਪਰਚਾ ਹੈ ਪਰਚਾ ਤਾਂ ਮੈਂ ਸਮਝਦਾ ਇਹ ਬੜਾ ਇਹਨਾਂ ਨੂੰ ਟਾਈਮ ਹੋ ਚੁੱਕਿਆ ਹੁਣ ਇਹ ਹੋਰ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਸਜ਼ਾ ਦੇਣ ਦੀ ਕੋਈ ਲੋੜ ਨਹੀਂ ਕੋਈ ਗੁਨਾਹ ਵੀ ਕੋਈ ਨਹੀਂ ਤੇ ਤਾਂ ਵੀ ਇਹ ਦੋ-ਦੋ ਸਾਲਾਂ ਤੋਂ ਅੰਦਰ ਹੋ ਚੁੱਕਿਆ ਹੈ ਇਹ ਤਾਂ ਮੇਰੇ ਹਿਸਾਬ ਨਾਲ ਇਹਦਾ ਕੋਈ ਹੱਲ ਕਰਨਾ ਚਾਹੀਦਾ ਸਰਕਾਰ ਨੂੰ ਕਿਵੇਂ ਜਿਵੇਂ ਇੱਕ ਭਾਈ ਸਾਹਿਬ ਜੇਲ੍ਹ ਦੇ ਵਿੱਚ ਰੱਖੇ ਗਏ ਨੇ ਜਿਵੇਂ ਪਿੱਛੇ ਹਮਲਾ ਵੀ ਹੋਇਆ ਕਿਵੇਂ ਦੀ ਮੰਨਦੇ ਹੋ ਕਿ ਜਿਹੜੀ ਸਰਕਾਰ ਦੀ ਨੀਤੀ ਹੈ ਜਿਹੜੀ ਹਮਲਾ ਕਿਹੜਾ ਜੀ ਭਾਈ ਸਾਹਿਬ ਦੇ ਵਿੱਚ ਜਿਹੜਾ ਹਮਲਾ ਹੋਇਆ ਸੀ ਕਹਿੰਦੇ ਜੇਟਾ ਹਮਲ ਮਾਰਨ ਦੀਆਂ ਸਾਥ ਸਾ ਚੱਲ ਰੀਆਂ ਨੇ ਆ ਨਹੀਂ ਦੇਖੋ ਉਹ ਉਦੋਂ ਜਦੋਂ ਪਿਛਲੇ ਸਾਲ ਦੀ ਗੱਲ ਹੋਣੀ ਹੈ ਵੀ ਜਦੋਂ ਭਾਈ ਅਮਰਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਉਥੇ ਠੀਕ ਤਰੀਕੇ ਦੇ ਨਾਲ ਰੋਟੀ ਪਾਣੀ ਨਹੀਂ ਸੀ ਦਿੱਤਾ ਜਾ ਰਿਹਾ ਉਥੇ ਜੋ ਉਹਨਾਂ ਦੇ ਰੋਟੀ ਪਾਣੀ ਦੇ ਵਿੱਚੋਂ ਜੋ ਤਬਾਕੂ ਹੈ ਬੀੜੀ ਸਿਗਰਟ ਵੀ ਜੋ ਮਿਲਿਆ ਸੀ ਉਸ ਦੇ ਬਾਬਤ ਉਹਨਾਂ ਨੇ ਜੋ ਇੱਕ ਭੋਖੜਤਾਲ ਵੀ ਕੀਤੀ ਸੀ ਉਸ ਤੋਂ ਬਾਅਦ ਜੋ ਉਹਨਾਂ ਗੱਲਾਂ ਦਾ ਜੋ ਹੱਲ ਹੋ ਗਿਆ ਸੀ ਪਰ ਮੈਂ ਸਮਝਦਾ بڑا ਇੱਕ ਬੜੀ ਵੱਡੀ ਕਾਲੇ ਪਾਣੀ ਦੀ ਜੇਲ੍ਹੋਂ ਕੱਢ ਰਹੇ ਨੇ ਤੇ ਜਿਸ ਦਾ ਜਿਹੜਾ ਹੱਲ ਹੈ ਇਹਨਾਂ ਮੈਂ ਕਹਿੰਦਾ ਸਾਰੇ ਪਰਿਵਾਰਾਂ ਦਾ ਜਿਹੜੇ 40 ਪਰਿਵਾਰ ਇਹ ਹੋਗੇ ਜੋ ਦਿਬਰੂਗੜਾਲੇ ਹੋਗੇ ਇਹਨਾਂ ਦਾ ਹੱਲ ਹੋਣਾ ਚਾਹੀਦਾ ਜੀ ਜਿਨ੍ਹਾਂ ਨੂੰ ਕੋਈ ਰਾਤ ਨਹੀਂ ਮਿਲਦੀ ਤੁਹਾਡੀ ਅਗਲੀ ਕਾਰਵਾਈ ਆਲੀ ਰਣਨੀਤੀ ਕੀ ਹੋਵੇ ਦੇਖੋ ਅਸੀਂ ਜੋ ਅਦਾਲਤੀ ਕਾਰਵਾਈ ਦਾ ਕਰ ਹੀ ਰਹੇ ਹਾਂ ਜੋ ਸਾਡੇ ਇਥੇ ਫਤਿਹਗੜ੍ਹ ਸਾਹਿਬ ਤੋਂ ਵਕੀਲ ਸਹਿਬਾਨ ਨੇ ਐਡਵੋਕੇਟ ਗਗਨਦੀਪ ਸਿੰਘ ਜੀ ਕਰਾਇਆ ਐਵੇਂ ਜੋ ਉੱਥੇ ਅੰਮ੍ਰਿਤਸਰ ਚ ਜੋ ਵਕੀਲ ਸਹਿਬਾਨ ਹੈਗੇ ਨਹੀਂ ਹਾਈ ਕੋਰਟ ਦੇ ਵਿੱਚ ਪੈਰ ਵੀ ਕਰ ਰਹੇ ਆ ਤਾਂ ਮੈਂ ਸਮਝਦੇ 15 ਤੋਂ ਜਿਹੜੇ 20 ਨੌਜਵਾਨ ਨੇ ਉਹਨਾਂ ਦੇ ਜ਼ਮਾਨਤਾਂ ਨੇ ਉਹ ਹਾਈ ਕੋਰਟ ਤੋਂ ਵੀ ਰਾਤ ਹੋ ਚੁੱਕੀਆਂ ਨੇ ਤੇ ਹੁਣ ਅਸੀਂ ਜੋ ਇੱਕ ਤਿਆਰੀ ਕਰ ਰਹੇ ਹਾਂ ਵੀ ਮਾਨਯੋਗ ਸੁਪਰੀਮ ਕੋਰਟ ਵੱਲ ਜੋ ਰੁਖ ਕੀਤਾ ਜਾਵੇ ਪਰ ਮੈਂ ਸਮਝਦਾ ਵੀ ਦੇਖੋ ਐਡੀ ਵੱਡੀ ਕੋਈ ਗੱਲ ਨਹੀਂ ਸੀ ਜਿੱਡੀ ਵੱਡੀ ਪੰਜਾਬ ਸਰਕਾਰ ਨੇ ਖਾਸ ਕਰ ਆਮ ਆਦਮੀ ਪਾਰਟੀ ਨੇ ਬਣਾ ਦਿੱਤੀ ਜੇ ਉਹ ਚੋਣ ਤਾਂ ਹਲੇ ਵੀ ਜਿਹੜਾ ਇਹ ਪਰਚਾ ਹੈ ਇਹ ਬੰਦ ਹੋ ਸਕਦਾ ਹੈ ਇੰਨਾ ਜਿਹੜੇ ਪਰਿਵਾਰਾਂ ਦੇ ਜਿਹੜੇ ਪੁੱਤਰ ਨੇ ਉਹ ਹਲੇ ਵੀ ਘੜੇ ਆਪਦੇ ਮੁੜ ਕੇ ਵਾਪਸ ਜਾ ਸਕਦੇ ਨਹੀਂ ਐਡੀ ਵੱਡੀ ਕੋਈ ਗੱਲ ਹੈ ਨਹੀਂ ਸਰਕਾਰ ਦੇ ਹੱਥ 'ਚ ਬੜਾ ਕੁਝ ਹੈ ਉਹ ਹੱਲ ਕਰ ਸਕਦੀ ਹੈ ਠੀਕ ਠੀਕ ਧੰਨਵਾਦ